हां जी दोस्तों ਤੁਸੀਂ ਦੇਖ ਰਹੇ ਹੋ ਕਿਤਾਬ ਰੇਡੀਓ ਤੇ ਅੱਜ ਆਪਾਂ ਖੜੇ ਆ ਹਰੀਕੇ ਪੱਤਨ ਸ਼ਹਿਰ ਦੇ ਵਿੱਚ ਤੇ ਹਰੀਕੇ ਸ਼ਹਿਰ ਦੇ ਵਿੱਚ ਇੱਥੇ ਨਾ ਲੱਕੜ ਦੀਆਂ ਕਿਸ਼ਤੀਆਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ ਲੱਕੜ ਦੀਆਂ ਬੇੜੀਆਂ ਜਿਹੜੀਆਂ ਕਾਫੀ ਦੂਰੋਂ ਦੂਰੋਂ ਲੋਕ ਇੱਥੋਂ ਲੈਣ ਆਉਂਦੇ ਆ ਤੇ ਇੱਥੇ ਤਿਆਰ ਹੁੰਦੀਆਂ ਨੇ ਲੱਕੜ ਦੀਆਂ ਬੇੜੀਆਂ ਤੇ ਤੁਹਾਨੂੰ ਦਿਖਾਉਣੇ ਆ ਤੇ ਭਾਜੀ ਹਰਣ ਨਾਲ ਆਪਾਂ ਗੱਲਬਾਤ ਵੀ ਕਰਾਵਾਂਗੇ ਤੁਹਾਡੀ ਤੇ ਇਸ ਟਾਈਮ ਕਲਸੀ ਕਿਸ਼ਤੀ ਮਕੈਨਿਕ ਤੇ ਆਪਾਂ ਖੜੇ ਆ ਤੇ ਇੱਥੇ ਬੇੜੀਆਂ ਤਿਆਰ ਵੀ ਹੋਈਆਂ ਹੋਈਆਂ ਨੇ ਦੇਖੋ ਤੁਸੀਂ ਕਾਫੀ ਤਰ੍ਹਾਂ ਦੀਆਂ ਬੇੜੀਆਂ ਜਿਹੜੀਆਂ ਇੱਥੇ ਤਿਆਰ ਕੀਤੀਆਂ ਜਾਂਦੀਆਂ ਤੇ ਬਾਈ ਹੁਣ ਉਹਨਾਂ ਨਾਲ ਆਪਾਂ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਕਿ ਬਹੁਤੀ ਲੰਮੀ ਵੀਡੀਓ ਨਹੀਂ ਹੈਗੀ ਤੇ ਤੁਸੀਂ ਐਂਡ ਤੱਕ ਬਣੇ ਰਹੋ ਅਵਤਾਰ ਕਿਸ਼ਤੀ ਮਕੈਨਿਕ ਤੇ ਕਲਸੀ ਕਿਸ਼ਤੀ ਮਕੈਨਿਕ ਤੇ ਬਾਈ ਹੁਣੀ ਆਪਣੇ ਨਾਲ ਮੌਜੂਦ ਵੀ ਨਾਲ ਗੱਲਬਾਤ ਕਰਦੇ ਆਂ ਹਾਂਜੀ ਭਾਜੀ ਨਸੀ ਗਾਲ ਜੀ ਸਤਿ ਸ਼੍ਰੀ ਅਕਾਲ ਜੀ ਅੱਛਾ ਭਾਜੀ ਕੀ ਨਾਮ ਹੈ ਜੀ ਆਪਣਾ ਰਵਿੰਦਰ ਸਿੰਘ ਜੀ ਓਕੇ ਭਾਜੀ ਕਿੰਨੇ ਚਿਰ ਤੋਂ ਆਪਾਂ ਇੱਥੇ ਕਿਸ਼ਤੀਆਂ ਦਾ ਜਿਹੜਾ ਕੰਮ ਕਰਦੇ ਪੈ ਕਾਫੀ ਪੁਰਾਣਾ ਜੀ 60 ਸਾਲ ਦਾ ਹੋ ਗਿਆ ਨੇ ਅੱਛਾ 60 65 ਸਾਲ ਦੇ ਕਰੀਬ ਹੋ ਗਿਆ ਪਹਿਲਾਂ ਫਿਰ ਤੁਹਾਡੇ ਕੋਈ ਵੱਡੇ ਵੱਡੇ ਰਹਿਣਾਂ ਜਾਂ ਬਜ਼ੁਰਗ ਕਰਦੇ ਹੋਣੇ ਕੋਈ ਫਾਦਰ ਸਾਹਿਬ ਕਰਦੇ ਸੀਗੇ ਹਾਂਜੀ ਠੀਕ ਬਾਜੀ ਉਸ ਤੋਂ ਪਹਿਲਾਂ ਓਕੇ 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 ਬਾਜੀ ਤੇ ਬਾਜੀ ਕਿਸਤੀ ਦੇ ਕਿੰਨੇ ਕਿ ਕਿਸਮਾਂ ਕਿੰਨੀਆਂ ਕਿ ਹੁੰਦੀਆਂ ਨੇ ਇਹਦੀਆਂ ਮੰਨ ਲਓ ਕਿੰਨੇ ਤਰ੍ਹਾਂ ਦੀ ਹੁੰਦੀ ਟੋਟਲ ਜਿਵੇਂ ਆਹ ਤਰ੍ਹਾਂ ਦੀ ਹੁੰਦੀ ਹੈ ਇਹ ਜਾਨੀ ਕਿ ਦੋ ਨੁਕਰਾਂ ਵਾਲੀ ਤੇ ਇੱਕ ਤਿੰਨ ਨੁਕਰਾਂ ਵਾਲੀ ਤੇ ਚਾਰ ਨੁਕਰਾਂ ਵਾਲੀ ਆਹ ਜਿਹੜੀ ਕਿਸ਼ਤੀ ਆ ਇਹਦੇ ਮਤਲਬ ਨੁਕਰਾਂ ਤਿੱਖੀਆਂ ਨਹੀਂ ਗਈਆਂ ਚੌਰਸ ਜੀ ਆ ਦੋਵਾਂ ਬਣਿਓ ਚੌਰਸ ਆ ਜੀ ਇਹਨੂੰ ਕਰਨਾ ਅਜੇ ਨੁਕਰਾਂ ਤਿੱਖੀਆਂ ਕਿ ਐਂ ਹੀ ਰਹਿਣੀਆਂ ਨਹੀਂ ਇਸ ਤਰ੍ਹਾਂ ਹੀ ਬੰਨੀਆਂ ਚੌਰਸੀ ਬੰਨੀਆਂ ਅੱਛਾ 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 ਓਕੇ ਤੇ ਇਸ ਸਾਈਜ਼ ਦੇ ਹਿਸਾਬ ਨਾਲ ਵੀ ਹੁੰਦਾ ਹੈ ਨਾ ਹਾਂਜੀ ਸਾਈਜ਼ ਦੇ ਹਿਸਾਬ ਤੇ ਕਾਫੀ ਦੂਰੋਂ ਦੂਰੋਂ ਫਿਰ ਤੁਹਾਡੇ ਕੋਲ ਕਿਸ਼ਤੀਆਂ ਬਣ ਕੇ ਤਿਆਰ ਹੋ ਕੇ ਜਾਂਦੀਆਂ ਹੋਣੀਆਂ ਹਨ ਹਾਂਜੀ ਪੰਜਾਬ ਦੇ ਵਿੱਚ ਜਿੱਥੇ ਵੀ ਦਰਿਆ ਹੈਗਾ ਸਾਰੇ ਕਿਤੇ ਅੱਛਾ ਅੱਛਾ ਆਪਣੀਆਂ ਹੀ ਜਾਂਦੀਆਂ ਕਿਸ਼ਤੀਆਂ ਬਣ ਕੇ ਠੀਕ ਆ ਇੱਧਰ ਵੀ ਕਿਸ਼ਤੀਆਂ ਆ ਪਾ ਵੇਨੇ ਪੈਂ ਤੇ ਇਹਨੂੰ ਲੱਕੜ ਕੋਈ ਖਾਸ ਕਿਸਮ ਦੀ ਲੱਗਦੀ ਪਾਜੀ ਕਿ ਇਤਰਾ ਮਤਲਬ ਜਿਹੜੀ ਮਰਜ਼ੀ ਦੀ ਬਣਾ ਸਕਦੇ ਆ ਲੱਕੜ ਤਕਰੀਬਨ ਸਾਰੀ ਲੱਗ ਜਾਂਦੀ ਇਹਨੂੰ ਸਾਰੀ ਕਿਸਮ ਦੀ ਲੱਗਦੀ ਅੱਛਾ ਜਿਹੜੀ ਮਰਜ਼ੀ ਆ ਪਲਾ ਸਕਦੇ ਆ ਖਾਸ ਵੀ ਲੱਗਦੀ ਆ ਠੀਕ ਆ ਤੇ ਖਰਚਾ ਕਿੰਨਾ ਆਉਂਦਾ ਪਾਜੀ ਕਿਸ਼ਤੀ ਦਾ ਤਿਆਰ ਕਰਾਉਣ ਤੇ ਕਿਸ਼ਤੀ ਛੋਟੀ ਦਾ 13000 ਤੋਂ ਸ਼ੁਰੂ ਹੋ ਜਾਂਦੀ ਹੈ ਅੱਛਾ ਜੀ ਬਾਕੀ 5-6 ਲੱਖ ਤੱਕ ਵੀ ਬਾਂਦੀ ਹੋ ਥੱਲੇ ਬਣੀ ਹੋਈ ਜਿਹੜੀ ਉਹ 5 ਲੱਖ ਦੀ ਆ ਆ ਜਿਹੜੀ ਬੜਾ ਉਹ ਜਿਹੜੀ ਥੱਲੇ ਬਣੀ ਪਈ ਉਹ ਅੱਧਰ ਅੱਛਾ ਅੱਛਾ ਉਹ ਪਿੱਛੇ ਥੱਲੇ ਵੀ ਹੈ ਗਿਆ ਨਾ ਓਕੇ ਆ ਜਾਓ ਅੱਪ ਤਲੀ ਮੜਾਓ ਉੱਧਰ ਨੂੰ ਅੱਛਾ ਉਹ ਤਾਂ ਬਹੁਤ ਤਕੜੀ ਕਿਸ਼ਤੀ ਬਣੀ ਪਈ ਭਾਜੀ ਹੈ ਨਾ ਅੱਛਾ ਇਹਦਾ ਖਰਚਾ 5 ਲੱਖ ਦਾ ਹੈ ਨਾ ਹਾਂਜੀ ਇਹ ਇਹ ਕਿਥੋਂ ਕਿਸੇ ਆਰਡਰ ਤੇ ਸਾਈਟ ਤੁਸੀਂ ਬਣਾਈ ਕੇ ਆਪਦੇ ਵਾਸਤੇ ਤਿਆਰ ਕਰਕੇ ਰੱਖੀ ਵੇਚਣ ਲਈ ਇਹ ਵੀ ਐਮਪੀ ਬਣਾ ਰਿਆ ਸੁਖਬੀਰ ਬਾਦਲ ਅੱਛਾ ਅੱਛਾ ਰੋਜਪੁਰ ਜਾਣੀ ਆ ਜੀ ਇਹ ਰੋਜਪੁਰ ਜਾਣੀ ਅੱਛਾ ਮਤਲਬ ਉਹਨਾਂ ਵਾਸਤੇ ਸਪੈਸ਼ਲ ਤਿਆਰ ਹੋਈ ਹੈ ਨਾ ਜੀ ਜਿਵੇਂ ਦਰਿਆ ਤੋਂ ਪਾਰ ਜਿਨ੍ਹਾਂ ਦੀਆਂ ਜ਼ਮੀਨਾਂ ਹਨ ਕੰਬੈਨ ਨਗਾਉਣ ਲਈ ਜਾਂ ਟ੍ਰੈਕਟਰ ਟਰਾਲੀ ਨਗਾਉਣ ਲਈ ਉਹਦੇ ਵਾਸਤੇ ਆਇਆ ਬੇੜਾ ਵੱਡਾ ਮਤਲਬ ਇਹ ਸਾਈਟ ਹੀ ਇੱਕ ਸਾਧ ਦੀ ਤਿਆਰ ਹੋਈ ਆ ਬੁਕਿੰਗ ਤੇ ਜਾਣਾ ਉਹਨਾਂ ਲੈ ਜਣੀ ਤੇ ਕੰਪਲੀਟ ਹੋ ਗਈ ਹੈ ਕਿ ਕੰਪਲੀਟ ਆ ਥੋੜਾ ਬਾਅਦ ਆ ਇਹਨੂੰ ਬੰਨਣ ਲਈ ਕੁੰਡੇ ਵਗੈਰਾ ਲੱਗਣ ਵਾਲੇ ओके ओके ਇਹ ਇਹ ਦਾ ਬੇੜਾ ਇੱਕ ਹਿਸਾਬ ਦਾ ਹੈ ਨਾ ਬੇੜਾ ਵੀ ਕਹਿ ਸਕਦੇ ਇਹਨੂੰ ਆਪਾਂ ਹਾਂ ਬੇੜਾ ਹੀ ਕਹਿੰਦੇ ਇਹਨੂੰ ਬੇੜਾ ਹੀ ਕਹਿੰਦੇ ਇਹਨੂੰ ਹਾਂ ਮਤਲਬ ਇਹ ਤੇ ਟਰੈਕਟਰ ਵਗੈਰਾ ਮਸ਼ੀਨਾ ਪਛੂਣਾ ਕੰਬਾਈਨਾ ਜੋ ਮਰਜ਼ੀ ਆਰ ਪਾਰ ਲਿਜਾ ਸਕਦੇ ਆ ਦਰਿਆ ਦੇ ਠੀਕ ਹੈ ਠੀਕ ਹੈ ਠੀਕ ਹੈ ਤੇ ਆ ਆ ਭਾਜੀ ਜਿਹੜੀ ਆ ਇਹ ਤਾਂ ਆਮ ਦਰਿਆਵਾਂ 'ਚ ਹੁੰਦੀ ਹੈ ਨਾ ਕਈ ਰੀ ਹਾਂ ਇਹ ਪੱਤਨ ਚੱਲਦਾ ਇੱਧਰ ਕਰਮੂ ਵਾਲੇ ਤੇ ਨਾ ਮੋਟਰਸਾਈਕਲ ਵੀ ਆਰ ਪਾਰ ਲੰਘਦੇ ਆ 10 12 ਮੋਟਰਸਾਈਕਲ ਵਿੱਚ ਲੋਡ ਕਰਕੇ हां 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 सवारियां ਵੀ ਸ਼ਾਰਟਕਾਟ ਹੁੰਦਾ ਉਧਰੋਂ ਸੁਲਤਾਨਪੁਰ ਨੂੰ ਆਹ ਰਸਤਾ ਕਾਫੀ ਨੇੜੇ ਪਿਆ ਇੰਦੇ ਚ ਮੋੜਸਣ ਲੱਦੇ ਜਾ ਸਕਦੇ ਹਨਾ ਟਰੈਕਟਰ ਟਰਟਰੇ ਚ ਨਹੀਂ ਲੱਤ ਸਕਦਾ ਠੀਕ ਹੈ ਠੀਕ ਹੈ ਠੀਕ ਹੈ ਭਾਜੀ ਤੇ ਕਾਫੀ ਤੁਹਾਡੀਆਂ ਕਿਸ਼ਤੀਆਂ ਜਿਹੜੀਆਂ ਬਣ ਕੇ ਹਨਾ ਦੂਰ ਦੂਰ ਜਿੰਨੇ ਵੀ ਮਤਲਬ ਤਕਰੀਬਨ ਵੀ ਪੱਤਨਾ ਜਾਂ ਦਰਿਆ ਪੂਰੇ ਪੰਜਾਬ ਚ ਹਨਾ ਆਪ ਦੇ ਵਿੱਚ ਜਿੱਥੇ ਵੀ ਦਰਿਆ ਹੈਗਾ ਉਥੇ ਕਿਸ਼ਤੀਆਂ ਆਪਣੀਆਂ ਲੱਕੜ ਦੀਆਂ ਜਾਂ ਜਾਂਦੀਆਂ ਪੂਰੀਆਂ ਓਕੇ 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 ਠੀਕ ਹੈ ਤੇ ਕੀ ਆਪਣਾ ਦੁਕਾਨ ਦਾ ਕੀ ਨਾਮ ਸੀਗਾ ਅਵਤਾਰ ਕਿਸ਼ਤੀ ਮਕੈਨਿਕ ਅਵਤਾਰ ਕਿਸ਼ਤੀ ਮਕੈਨਿਕ ਤੇ ਠੀਕ ਆ ਹਾਂਜੀ ਦੋਸਤੋ ਅਵਤਾਰ ਕਿਸ਼ਤੀ ਮਕੈਨਿਕ ਤੇ ਆਪਾਂ ਖੜੇ ਸੀਗੇ ਅੱਜ ਇਹ ਸੀ ਆਪਾਂ ਇਹਨਾਂ ਨਾਲ ਭਾਜੀ ਰਵਿੰਦਰ ਸਿੰਘ ਜੀ ਤੇ ਜਿਹੜੇ ਕਿਸ਼ਤੀ ਤਿਆਰ ਕਰਦੇ ਨੇ ਤੇ ਇਹਨਾਂ ਨਾਲ ਜੇ ਕਿਸੇ ਨਾਲ ਸੰਪਰਕ ਕਰਨਾ ਹੋਵੇ ਤਾਂ ਆਪਾਂ ਇਹਨਾਂ ਦਾ ਨੰਬਰ ਵੀ ਸਕਰੀਨ ਦੇ ਉੱਤੇ ਦੇ ਦੇਾਂਗੇ ਡਿਸਕ੍ਰਿਪਸ਼ਨ 'ਚ ਵੀ ਦੇ ਦੇਾਂਗੇ ਤੇ ਹਰੀਕੇ 메ਨ ਜਿਹੜਾ ਸ਼ਹਿਰ ਆ ਉੱਥੇ ਹਰੀਕੇ ਵੜਦਿਆਂ ਹੀ ਇਹਨਾਂ ਦੀ ਦੁਕਾਨ ਜਿਹੜੀ ਆ ਇੱਥੇ ਕਿਸ਼ਤੀਆਂ ਦੀ ਉਹ ਹੈਗੀ ਆ ਤੇ ਤੁਸੀਂ ਦੋਸਤੋ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਇਹ ਸੀ ਆਪਣੀ ਜੀ ਅੱਜ ਦੀ ਕਿਸ਼ਤੀਆਂ ਦੇ ਬਾਰੇ ਤੇ ਨਿੱਕੀ ਜੀ ਵੀਡੀਓ ਤੇ ਤੁਸੀਂ ਦੇਖਦੇ ਰਹੋ ਕਿਤਾਬ ਰੇਡੀਓ ਸਾਡਾ ਬਹੁਤ ਬਹੁਤ ਧੰਨਵਾਦ ਸਤ ਜੀ ਮਿਹਰਬਾਨੀ ਤੁਹਾਡੀ ਵੀ ਬਹੁਤ ਬਹੁਤ ਜੀ ਤੁਸੀਂ ਸਾਨੂੰ ਆਪਣਾ ਕੀਮਤੀ ਸਵਾ ਦਿੱਤਾ ਜੀ ਠੀਕ ਹੈ ਜੀ ਓਕੇ ਭਾਈ ਧੰਨਵਾਦ